ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਅੱਜ ਅਸੀਂ ਗੱਲ ਕਰਾਂਗੇ ਉਸ ਮਹਾਨ ਰੂਹ ਦੀ ਜਿਸ ਨੇ ਆਪਣੇ ਪਰਿਵਾਰ ਦੀ ਸ਼ਹਾਦਤ ਦੇ ਕੇ ਵੀ ਸੱਚ ਦਾ ਦੀਵਾ ਬੁਝਣ ਨਹੀਂ ਦਿੱਤਾ। ਉਹ ਸੂਰਮੇ, ਉਹ ਰੂਹਾਨੀ ਮਹਾਰਾਜੇ ਧੰਨ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ, ਜਿਨ੍ਹਾਂ ਨੇ ਕਿਹਾ ਸੀ ਸਾਵਧਾਨ ਰਹਿਣਾ, ਜਗਤ ਨੂੰ ਦੱਸ ਦੇਣਾ ਕਿ ਖਾਲਸਾ ਜ਼ੁਲਮ ਦੇ ਅੱਗੇ ਕਦੇ ਨਹੀਂ ਝੁਕਦਾ। ਜਦੋਂ ਦਿਨ ਹਨੇਰੇ ਹੋ ਜਾਣ, ਧਰਮ ਦੀ ਰਾਹਤ ਡੋਲਣ ਲੱਗੇ, ਉਹ ਰੱਬ ਆਪਣੇ ਪਿਆਰੇ ਭੇਜਦਾ ਹੈ। ਅਤੇ 1666 ਈਸਵੀ ਵਿੱਚ ਪਟਨਾ ਸਾਹਿਬ ਦੀ ਧਰਤੀ ਤੇ ਇੱਕ ਅਜਿਹੇ ਹੀ ਮਹਾਨ ਗੁਰੂ ਨੇ ਜਨਮ ਲਿਆ ਸੀ। ਇੱਕ ਸਿੱਖ ਮਹਾਰਾਜੇ ਸਨ ਜਿਨ੍ਹਾਂ ਨੇ 14 ਸਾਲ ਦੀ ਉਮਰ ਵਿੱਚ ਪਿਤਾ ਗੁਰੂ ਤੇਗ ਬਹਾਦਰ ਦੀ ਸ਼ਹਾਦਤ ਦੇਖੀ, ਪਰ ਰੋਏ ਨਹੀਂ, ਸਿਰ ਉੱਚਾ ਕਰਕੇ ਕਿਹਾ, ਪਿਤਾ ਜੀ ਨੇ ਧਰਮ ਲਈ ਜਿੰਦ ਦਿੱਤੀ ਹੈ ਅਤੇ ਮੈਂ ਹੁਣ ਧਰਮ ਦੀ ਰਾਖੀ ਕਰਾਂਗਾ। ਜਿਹੜਾ ਇਨਸਾਨ ਆਪਣੀ ਜਾਨ ਦੀ ਪਰਵਾਹ ਨਾ ਕਰਕੇ ਦੂਜਿਆਂ ਲਈ ਲੜੇ, ਉਹ ਸਿਰਫ ਇੱਕ ਗੁਰੂ ਹੀ ਹੋ ਸਕਦਾ ਹੈ। ਚਮਕੌਰ ਦੀ ਗੜ੍ਹੀ ਦੇ ਜੰਗ ਵਿੱਚ 40 ਸਿੱਖਾਂ ਨਾਲ ਲੱਖਾਂ ਦੀ ਫੌਜ ਨੂੰ ਟੱਕਰ ਦੇਣਾ, ਇਹ ਕੋਈ ਆਮ ਬੰਦੇ ਦੀ ਗੱਲ ਨਹੀਂ। ਜਦੋਂ ਸਾਹਿਬਜ਼ਾਦਿਆਂ ਦੀ ਸ਼ਹਾਦਤ ਹੋਈ, ਗੁਰੂ ਜੀ ਨੇ ਕਿਹਾ, ਚਾਰ ਮੂਏ ਤੋਂ ਕਿਆ ਭਇਆ, ਜੀਵਤ ਕਈ ਹਜ਼ਾਰ। ਇਸ ਤਰ੍ਹਾਂ ਪੂਰਾ ਪਰਿਵਾਰ ਕੁਰਬਾਨ ਹੋ ਗਿਆ, ਪਰ ਰੱਬ ਤੇ ਧਰਮ ਦਾ ਯਕੀਨ ਕਦੇ ਨਹੀਂ ਡੋਲਿਆ। ਅਜੋਕੇ ਸਮੇਂ ਵਿੱਚ ਜੇ ਅਸੀਂ ਕਦੇ ਹੌਸਲਾ ਹਾਰ ਜਾਈਏ ਤਾਂ ਗੁਰੂ ਗੋਬਿੰਦ ਸਿੰਘ ਜੀ ਦੀ ਜ਼ਿੰਦਗੀ ਦੇ ਇਤਿਹਾਸ ਨੂੰ ਯਾਦ ਕਰੀਏ, ਜਿਨ੍ਹਾਂ ਨੇ ਹੌਸਲਾ ਰੱਖਿਆ ਅਤੇ ਰੱਬ ਨੇ ਉਹਨਾਂ ਦੇ ਹੱਥ ਵਿੱਚ ਜਿੱਤ ਦੀ ਕਲਮ ਫੜਾਈ। ਇੱਕ ਸਮਾਂ ਸੀ ਜਦੋਂ ਧਰਤੀ ਤੇ ਜ਼ੁਲਮ ਦੀ ਅੰਧੇਰੀ ਛਾਈ ਹੋਈ ਸੀ, ਮਾਸੂਮਾਂ ਦੀ ਆਵਾਜ਼ ਦਬਾ ਦਿੱਤੀ ਜਾਂਦੀ ਸੀ। ਉਸ ਵਕਤ ਉਹਨਾਂ ਹਨੇਰੀਆਂ ਵਿੱਚ ਗੁਰੂ ਗੋਬਿੰਦ ਸਿੰਘ ਜੀ ਨੇ ਜਨਮ ਲਿਆ ਸੀ। ਇਹ ਉਹ ਪਾਤਸ਼ਾਹ ਸਨ ਜਿਨ੍ਹਾਂ ਨੇ ਆਪਣੇ ਚਾਰ ਸਾਹਿਬਜ਼ਾਦਿਆਂ ਦੀ ਸ਼ਹਾਦਤ ਦੇ ਕੇ ਵੀ ਹੌਸਲਾ ਨਹੀਂ ਖੋਇਆ। ਜਦੋਂ ਦੋ ਨੰਨ੍ਹੇ ਸਾਹਿਬਜ਼ਾਦੇ ਸ਼ਹੀਦ ਹੋਏ ਤਾਂ ਜਗਤ ਹਿੱਲ ਗਿਆ, ਪਰ ਗੁਰੂ ਜੀ ਨੇ ਸਿਰ ਉੱਚਾ ਕਰਕੇ ਕਿਹਾ, ਇਹ ਮੇਰੀ ਜਾਨ ਨਹੀਂ, ਧਰਮ ਦੀ ਰਾਖੀ ਹੈ। ਜਦ ਤੱਕ ਜਿੱਤ ਦਾ ਵਿਸ਼ਵਾਸ ਹੋਵੇ, ਹਾਰ ਕਦੇ ਆ ਹੀ ਨਹੀਂ ਸਕਦੀ। ਗੁਰੂ ਜੀ ਨੇ ਸਿਖਾਇਆ, ਸੱਚ ਦਾ ਰਾਹ ਔਖਾ ਹੁੰਦਾ ਹੈ, ਪਰ ਰੱਬ ਦਾ ਰਾਹ ਹੁੰਦਾ ਹੈ। ਅਸੀਂ ਵੀ ਅਜਿਹਾ ਹੌਸਲਾ ਧਰ ਕੇ ਜੀਵਨ ਜਿਉਂਦੇ ਰਹੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।